ਗੁਰਾਇਆਂ ਵਿਖੇ ਬੰਗਾ ਟਿੰਬਰ ਨਾਂ ਦੀ ਦੁਕਾਨ ਦੀ ਛੱਤ ਡਿੱਗਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਇਹ ਦੁਕਾਨ ਕਿਰਾਏ ਤੇ ਲਈ ਹੋਈ ਹੈ ਤੇ ਇਸ ਦੁਕਾਨ ਦਾ ਮਾਲਕ ਮਹਿੰਦਰ ਸਿੰਘ ਹੈ ਤੇ ਉਹਨਾਂ ਨੂੰ ਕਈ ਵਾਰ ਮਕਾਨ ਦੀ ਛੱਤ ਕਮਜ਼ੋਰ ਹੋਣ ਸੰਬੰਧੀ ਦੱਸਿਆ ਜਾ ਚੁੱਕਾ ਹੈ, ਪਰ ਉਹਨਾਂ ਵੱਲੋਂ ਇਸ ਦੁਕਾਨ ਉੱਪਰ ਪਏ ਚੁਬਾਰੇ ਦੀ ਕੋਈ ਵੀ ਸਾਰ ਨਹੀਂ ਲਈ ਗਈ, ਜਿਸ ਨਾਲ ਚੁਬਾਰੇ ਦੀ ਛੱਤ ਡਿੱਗਣ ਨਾਲ ਉਹਨਾਂ ਦੀ ਦੁਕਾਨ ਦੀ ਵੀ ਛੱਤ ਨਾਲ ਹੀ ਡਿੱਗ ਗਈ, ਜਿਸ ਨਾਲ ਉਹਨਾਂ ਦਾ ਕਰੀਬ 50,000 ਰੁਪਏ ਤੱਕ ਦਾ ਨੁਕਸਾਨ ਹੋ ਗਿਆ। ਉਹਨਾਂ ਦੁਕਾਨ ਮਾਲਕ ਪਾਸੋਂ ਮੰਗ ਕੀਤੀ ਕਿ ਇਸ ਦੁਕਾਨ ਦੇ ਨਾਲ-ਨਾਲ ਚੁਬਾਰੇ ਦੀ ਰਿਪੇਅਰ ਵੀ ਕਰਵਾਈ ਜਾਵੇ ਤਾਂ ਜੋ ਕਿਸੇ ਪ੍ਰਕਾਰ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਆਹ ਜੀ ਸਾਡੀ ਦੁਕਾਨ ਬੰਗਾ ਟਿੰਬਰ ਗੁਰਾਇਆ ਇੱਥੇ, ਤੇ ਇਹ ਸਾਡੇ ਕੋਲ ਕਾਫੀ ਚਿਰ ਦੀ ਦੁਕਾਨ, 40 ਸਾਲ ਪਹਿਲਾਂ ਦੀ ਸਾਡੇ ਕੋਲ ਦੁਕਾਨ ਆ। ਤੇ ਇਹਨਾਂ ਦਾ ਜਿਹੜਾ ਸਾਡੇ ਕੋਲ ਕਿਰਾਏ ਤੇ ਜਿਹੜਾ ਮਾਲਕ ਹੈ ਮਹਿੰਦਰ ਸਿੰਘ, ਗੁਰਬਚਨ ਸਿੰਘ ਦਾ ਲੜਕਾ ਮਹਿੰਦਰ ਸਿੰਘ, ਉਹਨਾਂ ਦੇ ਉੱਪਰ ਚੁਬਾਰਾ ਜਿਹੜਾ ਸੀਗਾ ਦੂਜੀ ਮੰਜ਼ਿਲ ਦਾ, ਉਹ ਮੈਂ ਕਈ ਵਾਰੀ ਉਹਨੂੰ ਕਿਹਾ ਵੀ ਇਹ ਚੁਬਾਰਾ ਤੁਸੀਂ ਸਹੀ ਕਰਾ ਲਓ, ਵੀ ਇਹ ਛੱਤ ਡਿੱਗਣ ਵਾਲੀ ਆ। ਉਹਨੇ ਸਾਡੀ ਇੱਕ ਨਹੀਂ ਸੁਣੀ ਤੇ ਉਹਦੀ ਛੱਤ, ਚੁਬਾਰੇ ਦੀ ਛੱਤ ਡਿੱਗ ਕੇ ਸਾਡੀ ਥੱਲੇ ਛੱਤ ਡਿੱਗ ਪਈ ਆ ਤੇ ਸਾਡਾ ਨੁਕਸਾਨ ਕਾਫੀ ਹੋ ਗਿਆ ਥੱਲੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਾਡਾ 50,000 ਦਾ ਥੱਲੇ ਨੁਕਸਾਨ ਹੈ।
ਕਿੰਨੀ ਵਾਰੀ?
ਬਾਕੀ ਜਿਹੜੀ ਬਿਲਡਿੰਗ ਸਾਡੇ ਕੋਲ ਹੈਗੀ ਆ, ਉਹਦਾ ਵੀ ਉਹ ਕਰਨ, ਉਹਦਾ ਸੁਧਾਰ ਕਰਨ, ਕੋਈ ਇਹਨਾਂ ਦਾ ਗਾਹਾਂ ਨੁਕਸਾਨ ਨਾ ਹੋਵੇ। ਨਾਲ ਦੀ ਦੁਕਾਨ ਦੇ ਉੱਪਰ ਚੁਬਾਰਾ ਆ, ਉਹਦਾ ਵੀ ਸੁਧਾਰ ਕਰਨ, ਜਿਹਦੇ ਨੁਕਸਾਨ ਨਾ ਹੋਵੇ। ਉਹਨਾਂ ਦਾ ਚੁਬਾਰਾ ਡਿੱਗਣ ਦੇ ਨਾਲ ਸਾਡੇ ਆਪਣੇ ਦੁਕਾਨ ਦੀ ਛੱਤ ਡਿੱਗੀ ਆ।
ਉਹ ਵੀ ਡਿੱਗਣ ਵਾਲੀ ਲੱਗਦੀ ਹੈ।
ਉਹ ਪਾਲੀ ਵੀ ਡਿੱਗਣ ਵਾਲੀ ਆ। ਹਾਂਜੀ, ਬਾਕੀ ਆ ਸ਼ੀਸ਼ਾ ਇੱਧਰ ਟੁੱਟ ਗਿਆ ਦੁਕਾਨ ਦਾ, ਸਾਰੇ ਕਾਫੀ ਨੁਕਸਾਨ ਸਾਡਾ ਹੋ ਗਿਆ। ਸਾਡੇ ਆ ਬੈੱਡਾਂ ਬੁੱਡਾਂ ਦਾ ਹੋ ਗੱਦੇ ਗੁੱਦੇ ਸਾਧ ਥੱਲੇ ਛੱਤੀ ਪਾਈ ਸੀ, ਉਹ ਵੀ ਢਹਿ ਗਈ ਆ ਥੱਲੇ। ਉਹਨਾਂ ਦੀ ਚੁਬਾਰੇ ਦੀ ਛੱਤ ਡਿੱਗੀ ਤੇ ਥੱਲੇ ਥੱਲੇ ਸਾਰੀ ਹੇਠਲੀ ਛੱਤ ਡਿੱਗੀ ਸਾਡੀ ਦੁਕਾਨ ਦੀ।
ਗੁਰਾਇਆਂ ਵਿਖੇ ਬੰਗਾ ਟਿੰਬਰ ਨਾਂ ਦੀ ਦੁਕਾਨ ਦੀ ਛੱਤ ਡਿੱਗਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਇਹ ਦੁਕਾਨ ਕਿਰਾਏ ਤੇ ਲਈ ਹੋਈ ਹੈ ਤੇ ਇਸ ਦੁਕਾਨ ਦਾ ਮਾਲਕ ਮਹਿੰਦਰ ਸਿੰਘ ਹੈ ਤੇ ਉਹਨਾਂ ਨੂੰ ਕਈ ਵਾਰ ਮਕਾਨ ਦੀ ਛੱਤ ਕਮਜ਼ੋਰ ਹੋਣ ਸੰਬੰਧੀ ਦੱਸਿਆ ਜਾ ਚੁੱਕਾ ਹੈ, ਪਰ ਉਹਨਾਂ ਵੱਲੋਂ ਇਸ ਦੁਕਾਨ ਉੱਪਰ ਪਏ ਚੁਬਾਰੇ ਦੀ ਕੋਈ ਵੀ ਸਾਰ ਨਹੀਂ ਲਈ ਗਈ, ਜਿਸ ਨਾਲ ਚੁਬਾਰੇ ਦੀ ਛੱਤ ਡਿੱਗਣ ਨਾਲ ਉਹਨਾਂ ਦੀ ਦੁਕਾਨ ਦੀ ਵੀ ਛੱਤ ਨਾਲ ਹੀ ਡਿੱਗ ਗਈ, ਜਿਸ ਨਾਲ ਉਹਨਾਂ ਦਾ ਕਰੀਬ 50,000 ਰੁਪਏ ਤੱਕ ਦਾ ਨੁਕਸਾਨ ਹੋ ਗਿਆ। ਉਹਨਾਂ ਦੁਕਾਨ ਮਾਲਕ ਪਾਸੋਂ ਮੰਗ ਕੀਤੀ ਕਿ ਇਸ ਦੁਕਾਨ ਦੇ ਨਾਲ-ਨਾਲ ਚੁਬਾਰੇ ਦੀ ਰਿਪੇਅਰ ਵੀ ਕਰਵਾਈ ਜਾਵੇ ਤਾਂ ਜੋ ਕਿਸੇ ਪ੍ਰਕਾਰ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।